ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ, ਅੱਜ 21, 22 ਤੇ 23 ਅਪ੍ਰੈਲ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੇ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। 21 ਅਪ੍ਰੈਲ 2024 ਨੂੰ ਬਾਈ ਪਿੰਡ ਜਗਤਪੁਰਾ 67 ਕਬੂਤਰ ਉੱਡੇ ਸੀ 5200 ਫੁੱਟ ਨੂੰ। 22 ਅਪ੍ਰੈਲ ਨੂੰ ਦੋਸਰ 'ਚ ਵੀਰੇ 33 ਕਬੂਤਰ ਉੱਡੇ ਸੀ। 23 ਅਪ੍ਰੈਲ ਨੂੰ ਤੇਸਰ 'ਚ ਵੀਰੇ 15 ਕਬੂਤਰ ਉੱਡੇ ਸੀ। ਅੱਜ 12 ਕਬੂਤਰਾਂ 'ਚ ਵੀਰੇ ਚੌਸਰ ਪੈ ਗਈ ਹੈ। ਔਰ ਇਸ ਬਾਜੀ ਦੇ ਵੀਰੇ ਦੋ ਸਿਉਣੇ ਦੇ ਕੈਂਠੇ ਇਨਾਮ 'ਚ ਨੇ ਪਹਿਲੇ ਦੂਜੇ ਨੂੰ, ਤੇ ਤੀਜੇ ਨੰਬਰ 'ਤੇ ਉਹਨਾਂ ਨੂੰ ਵੀਰੇ ਸਿਉਣੇ ਦੀ ਠੱਲਾਂ। ਜਿਹੜੇ ਕਬੂਤਰਾਂ ਵੀਰੇ ਚੌਸਰ ਪਈ, ਡਾਕਟਰ ਝਾਮਕਾ ਤਾਰਾ ਲੰਗਣ ਨੇ ਸਾਂਭਿਆ, ਤਾਰਾ ਸਨੇਰ ਇਹਨਾਂ ਨੇ ਖੁਦ ਹੀ ਸਾਂਭਿਆ, ਮਿੱਠਣ ਜੀਰਾ ਵੀ ਤਾਰਾ ਲੰਗਣ ਨੇ ਸਾਂਭਿਆ ਸੀ, ਤਾਰਾ ਬਰਾੜ ਇਹ ਵੀ ਤਾਰਾ ਲੰਗਿਆਣੇ ਨੇ, ਰਮਣਾ ਪੱਬਾ ਲੰਡਾ ਇਹ ਵੀ ਤਾਰਾ ਲੰਗਿਆਣੇ ਨੇ, ਮਿਲਾਪ ਰਾਏ ਇਹ ਵੀ ਤਾਰਾ ਲੰਗਿਆਣੇ ਨੇ। ਛੇ ਕਬੂਤਰ ਵੀਰੇ ਤਾਰਾ ਲੰਗਿਆਣਾ ਗਰੁੱਪ ਦੇ ਚੌਸਰ 'ਚ ਆਏ ਨੇ। ਦੀਪੂ ਝਬਾਲ, ਸਾਬੂ ਭਕਨਾ ਨੇ, ਜੈਲੀ ਬੋਪਰ ਆਏ ਸੇਵਕ ਛੱਡਣ ਨੇ, ਮੰਨੂ ਬੋਪਰ ਆਏ ਇਹ ਵੀ ਸੇਵਕ ਛੱਡਣ ਨੇ, ਕਰਮਜੀਤ ਪੱਧਰੀ ਅਰਸ਼ ਵੇਰਕਾ ਨੇ, ਨਵ ਫਤਿਹਾਬਾਦ ਇਹਨਾਂ ਨੇ ਖੁਦ, ਹੈਪੀ ਨੂਰ ਦੀ ਇਹ ਸਨੀ ਜਗਤਪੁਰਾ ਨੇ। ਅਗਲੀ ਬਾਜੀ ਸੀ ਵੀਰੇ 21 ਅਪ੍ਰੈਲ 2024 ਨੂੰ ਪਿੰਡ ਭਾਠੂਆਂ, 76 ਕਬੂਤਰ ਉੱਡੇ ਸੀ 1700 ਫੁੱਟ ਨੂੰ। 22 ਅਪ੍ਰੈਲ ਨੂੰ ਦੋਸਰ 'ਚ ਵੀਰੇ 28 ਉੱਡੇ ਸੀ। ਦੋ ਕਬੂਤਰਾਂ ਨੇ 7 ਦਾ ਟਾਈਮ ਕਰਤਾ ਸੀ, ਕਾਲਾ ਭਾਠੂਆਂ ਤੇ ਗੁਰੀ ਜਵਾਹਰ ਵਾਲਾ, ਤੇ ਤੀਜੇ ਨੰਬਰ ਬਣਿਆ ਸੀ ਬਾਈ ਪ੍ਰਗਟ ਮੂਸੇ ਦਾ। 22 ਅਪ੍ਰੈਲ ਨੂੰ ਬਾਈ ਪਿੰਡ ਰਿਉਂਦ 90 ਕਬੂਤਰ ਉੱਡੇ ਸੀ 1700 ਫੁੱਟ ਨੂੰ। ਅੱਜ ਦੂਸਰ 'ਚ ਵੀਰੇ 31 ਕਬੂਤਰ ਉੱਡੇ ਸੀਗੇ ਤੇ ਸਵੇਰੇ ਵੀਰੇ ਮੀਂਹ ਆਉਣ ਕਰਕੇ 29 ਕਬੂਤਰਾਂ 'ਚ ਬਾਜੀ ਵੰਡੀ ਗਈ ਸੀ। 22 ਅਪ੍ਰੈਲ 2024 ਨੂੰ ਪਿੰਡ ਬਾਦਲ ਬਾਈ 66 ਕਬੂਤਰ ਉੱਡੇ ਸੀ 3200 ਫੁੱਟ ਨੂੰ। ਦੂਸਰ 'ਚ ਉੱਡੇ ਸੀ ਵੀਰੇ 23 ਕਬੂਤਰ, ਚਾਰ ਕਬੂਤਰਾਂ ਨੇ ਵੀਰੇ 7 ਦਾ ਟਾਈਮ ਕਰਤਾ, ਚੀਨਾ ਮਾਨਸਾ, ਜਸਵੀਰ ਬਾਦਲ, ਮੋਸ਼ੀ ਮੋਹਲਿਆਂ ਵਾਲੀ, ਸੁੱਖਾ ਪਥਰਾਲਾ। ਇੱਥੇ ਵੀਰੇ ਤਿਸਰ ਪਈ ਹੈ ਜਾਂ ਬਾਜੀ ਵੰਡੀ ਗਈ, ਇਸ ਦੀ ਹਾਲੇ ਕੋਈ ਅਪਡੇਟ ਨਹੀਂ ਆਈ। ਜੋ ਕਿ ਅਪਡੇਟ ਆਉਂਦੀ ਹੈ ਵੀਰੇ, ਤੁਹਾਨੂੰ ਕਮੈਂਟ 'ਚ ਦੱਸ ਦਿਆਂਗੇ। 21 ਅਪ੍ਰੈਲ 2024 ਨੂੰ ਬਾਈ ਪਿੰਡ ਲੂੰਡੇ ਵਾਲਾ 95 ਕਬੂਤਰ ਉੱਡੇ ਸੀਗੇ 1200 ਫੁੱਟ ਨੂੰ। 22 ਅਪ੍ਰੈਲ ਨੂੰ ਦੂਸਰ 'ਚ ਉੱਡੇ ਸੀ ਵੀਰੇ 34 ਕਬੂਤਰ, ਅੱਠ ਕਬੂਤਰਾਂ ਨੇ 6 ਦਾ ਟਾਈਮ ਕਰਤਾ ਸੀ। ਮੰਗਤ ਫਤੋਈ ਖੇੜਾ, ਅਰਪਣ ਕੋਠੇ, ਅਮਨਾ ਮਲੋਟ, ਨਰੰਜਨ ਘੜਿਆਣਾ, ਜਸਵੀਰ ਬਾਦਲ, ਸੁਖਦੀਪ ਢਾਬਾ, ਗੁਰਪ੍ਰੀਤ ਖੂਨਨ ਕੈਨੇਡਾ, ਡਾਕਟਰ ਚੱਕ ਦੂਹੇ ਵਾਲਾ। 21 ਅਪ੍ਰੈਲ 2024 ਨੂੰ ਬਈ ਪਿੰਡ ਦਰਵੇਸ਼ 100 ਕਬੂਤਰ ਉੱਡੇ ਸੀ 2000 ਮੁੱਢ ਨੂੰ। ਦੂਸਰ 'ਚ ਵੀਰੇ 51 ਕਬੂਤਰ ਉੱਡੇ ਸੀਗੇ, 11 ਕਬੂਤਰਾਂ ਨੇ 7 ਦਾ ਟਾਈਮ ਕਰਤਾ ਸੀ। ਕਿੰਦਾ ਸਿੱਖ ਇਹ ਸੋਨੂੰ ਸਰੀਂ ਤੇ ਮਣੀ ਰਾਮਪੁਰ ਨੇ ਸਾਂਭਿਆ ਸੀ। ਮਣੀ ਸੈਦੋਪੁਰ ਅਨਮੋਲ ਗਰੁੱਪ ਦਾ ਸੀ। ਲਾਡੀ ਤਲਵਣ ਇਹ ਜੱਸਾ ਤਲਵਣ ਨੇ ਸਾਂਭਿਆ ਸੀ। ਲਵ ਨਕੋਦਰ ਇਹ ਵੀ ਅਨਮੋਲ ਗਰੁੱਪ ਨੇ ਸਾਂਭਿਆ ਸੀ। ਕਮਲ ਆਸਟ੍ਰੇਲੀਆ ਵੀਰਾ ਭਿੰਡਰ ਨੇ, ਦੀਪਾ ਬ੍ਰੈਂਡ ਪੰਨੂ ਮਾਣੂਕੇ ਨੇ, ਗੁਰੀ ਪਮਾਲ ਇਹ ਵੀ ਪੰਨੂ ਮਾਣੂਕੇ ਨੇ, ਲੰਮਾ ਜਗਰਾਉਂ ਨੇ ਖੁਦ ਸਾਂਭਿਆ ਸੀ। ਸਾਜਨ ਰੱਜੋਵਾਲ ਬਿੰਦਰ ਖਡੂਰ ਨੇ, ਲਵ ਚੀਮਾ ਬਿੰਦਰ ਗਿੱਲਾ ਨੇ, ਕਾਲੀ ਸੈਦੋਪੁਰ ਇਹ ਅਨਮੋਲ ਗਰੁੱਪ ਨੇ ਸਾਂਭਿਆ ਸੀ ਬਾਈ। 21 ਅਪ੍ਰੈਲ 2024 ਨੂੰ ਪਿੰਡ ਦਾਨੇ ਕੇ ਚੱਕ 49 ਕਬੂਤਰ ਉੱਡੇ ਸੀ 1200 ਫੁੱਟ ਨੂੰ। ਅੱਠ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ ਤੇ ਜਿਨ੍ਹਾਂ ਦੇ ਨਾਮ ਵੀਰੇ ਰਿਕਾਰਡਿੰਗ ਦੱਸੇ ਗਏ ਨੇ: ਕਾਲਾ ਭਾਰੂ, ਸ਼ਮਿੰਦਰ ਕਿੱਲਿਆਂ ਵਾਲੀ, ਪੰਮਾ ਬੀੜ, ਖੁਸ਼ਦਿਲ ਰਾਮਿਆਣਾ, ਨਿੱਕਾ ਦਿਉਣ, ਭਾਟੀ ਕਿੱਲਿਆਂ ਵਾਲੀ, ਪੀਤਾ ਚੱਕ, ਮਣੀ। 21 ਅਪ੍ਰੈਲ ਨੂੰ ਬਈ ਪਿੰਡ ਕੋਠੇ ਨਾਥਿਆਂ ਨੇ 111 ਕਬੂਤਰ ਉੱਡੇ ਸੀ 1700 ਫੁੱਟ ਨੂੰ। 66 ਕਬੂਤਰਾਂ ਨੇ ਬਈ 6.5 ਦਾ ਟਾਈਮ ਕਰਤਾ, ਇਹਨਾਂ 'ਚ ਬਾਜੀ ਵੰਡੀ ਗਈ ਸੀ। ਪਿੰਡ ਉਪਲਾ 120 ਉੱਡੇ ਸੀ 1200 ਫੁੱਟ ਨੂੰ, ਇੱਥੇ ਬਾਈ 52 'ਚ ਵੰਡੀ ਗਈ ਸੀ। ਤੇ 21 ਅਪ੍ਰੈਲ ਨੂੰ ਬਾਈ ਪਿੰਡ ਕਲੌਦੀ 64 ਕਬੂਤਰ ਉੱਡੇ ਸੀ 1200 ਫੁੱਟ ਨੂੰ, ਇੱਥੇ 18 ਨੇ ਟਾਈਮ ਕਰਤਾ, 18 'ਚ ਵੰਡੀ ਗਈ ਸੀ ਬਾਜੀ ਬਾਈ। ਤੇ 21 ਅਪ੍ਰੈਲ ਨੂੰ ਬਾਈ ਪਿੰਡ ਨੰਗਲ 125 ਕਬੂਤਰ ਉੱਡੇ 1200 ਫੁੱਟ ਨੂੰ, 56 ਨੇ 7 ਦਾ ਟਾਈਮ ਕਰਤਾ ਸੀ, 56 'ਚ ਬਾਜੀ ਵੰਡੀ ਗਈ ਸੀ।
ਤੇ 21 ਅਪ੍ਰੈਲ ਨੂੰ ਬਾਈ ਪਿੰਡ ਮਤੋਈ 127 ਕਬੂਤਰ ਉੱਡੇ ਸੀਗੇ 1200 ਫੁੱਟ ਨੂੰ, 33 ਨੇ ਟਾਈਮ ਕਰਤਾ ਸੀ 7 ਦਾ, 33 ਕਬੂਤਰਾਂ ਦੀ ਬਾਜੀ ਵੰਡੀ ਗਈ ਸੀ। ਪਿੰਡ ਜੈਪੁਰਾ 96 ਕਬੂਤਰ ਉੱਡੇ ਸੀ 1200 ਫੁੱਟ ਨੂੰ, 42 ਨੇ ਟਾਈਮ ਕਰਤਾ, 42 'ਚ ਬਾਜੀ ਵੰਡੀ ਗਈ ਸੀ ਬਾਈ। ਤੇ ਇਹੀ ਸੀ ਵੀਰੇ 21, 22 ਤੇ 23 ਅਪ੍ਰੈਲ ਦੀਆਂ ਬਾਜ਼ੀਆਂ ਦੀ ਅਪਡੇਟ। ਤੇ ਬਾਕੀ ਵੀਰੇ ਬਾਦਲ ਦੀ ਬਾਜੀ ਦੀ ਹਜੇ ਅਪਡੇਟ ਦਾ ਪਤਾ ਨਹੀਂ ਲੱਗਿਆ, ਚਾਰ ਕਬੂਤਰਾਂ ਨੇ 7 ਦਾ ਟਾਈਮ ਕੀਤਾ ਤੇ ਅਸਰ ਪੈਂਦੀ ਹੈ ਜਾਂ ਬਾਜੀ ਜਾਂ ਫਿਰ ਬਾਜੀ ਵੰਡੀ ਜਾਂਦੀ ਆ, ਉਹਦੇ ਬਾਰੇ ਤੁਹਾਨੂੰ ਬਾਈ ਅਪਡੇਟ ਕਮੈਂਟ 'ਚ ਦੱਸ ਦਾਂਗੇ ਜਾਂ ਆਪਣੇ ਗਰੁੱਪ 'ਚ ਦੱਸ ਦਾਂਗੇ। ਧੰਨਵਾਦ ਵੀਰੇ ਬਹੁਤ ਬਹੁਤ।